ਭਵਾਨੀਗੜ੍ਹ ਸਨਾਤਨ ਮਹਾਸਭਾ ਭਵਾਨੀਗੜ੍ਹ ਵੱਲੋਂ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਖਿਲਾਫ ਕੱਢਿਆ ਰੋਸ ਮਾਰਚ। ਮਹਾਸਭਾ ਵੱਲੋਂ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਦੇ ਖਿਲਾਫ ਇੱਕ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਦੀਆਂ ਸਮੂਹ ਹਿੰਦੂ ਜਥੇਬੰਦੀਆਂ ਅਤੇ ਸਮੂਹ ਮੈਂਬਰ ਮੰਦਰ ਕਮੇਟੀਆਂ ਨੇ ਭਾਗ ਲਿਆ। ਇਸ ਰੋਸ ਵਿੱਚ ਮਾਤਾ ਮੰਦਰ ਤੋਂ ਸ਼ੁਰੂ ਹੋ ਕੇ ਗਊਸ਼ਾਲਾ ਚੌਂਕ ਤੱਕ, ਬੱਸ ਸਟੈਂਡ, ਟਰੱਕ ਯੂਨੀਅਨ ਹੁੰਦਾ ਹੋਇਆ ਬਾਬਾ ਪੋਥੀ ਵਾਲੇ ਮੰਦਰ ਤੇ ਆ ਕੇ ਸਮਾਪਤ ਹੋਇਆ। ਇਸ ਮੌਕੇ ਤੇ ਸੰਬੋਧਨ ਕਰਦਿਆਂ ਸਚਦੇਵਾ, ਮਨਦੀਪ ਸਿੰਘ ਸਮੇਤ ਹੋਰ ਵੀ ਆਗੂਆਂ ਨੇ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਅਤੇ ਭਾਰਤ ਸਰਕਾਰ ਤੋਂ ਮੰਗ ਕੀਤੀ। ਉਹਨਾਂ ਕਿਹਾ ਕਿ ਹਿੰਦੂਆਂ ਤੇ ਹੋ ਰਹੇ ਜ਼ੁਲਮਾਂ ਨੂੰ ਰੁਕਵਾਇਆ ਜਾਵੇ, ਉਹਨਾਂ ਦੀ ਸੁਰੱਖਿਆ ਦੇ ਉਚਿਤ ਪ੍ਰਬੰਧ ਕੀਤੇ ਜਾਣ। ਅੰਤ ਵਿੱਚ ਮਹਾਸਭਾ ਵੱਲੋਂ ਐਸਡੀਐਮ ਭਵਾਨੀਗੜ੍ਹ ਵਿਖੇ ਮੰਗ ਪੱਤਰ ਸੌਂਪਿਆ ਗਿਆ।
ਦੇਖੋ, ਸਾਡਾ ਜਿਹੜਾ ਲਗਾਤਾਰ ਅਸੀਂ ਤਿੰਨ ਚਾਰ ਮੀਟਿੰਗਾਂ ਕੀਤੀਆਂ ਨੇ, ਜਿਹੜਾ ਬੰਗਲਾਦੇਸ਼ ਦੇ ਵਿੱਚ ਕਾਫੀ ਕਤਲੇਆਮ ਹਿੰਦੂਆਂ ਦਾ ਹੋ ਰਿਹਾ ਹੈਗਾ, ਸੋਸ਼ਲ ਮੀਡੀਆ ਤੇ ਤੇ ਇੰਟਰਨੈਟ ਮੀਡੀਆ ਤੇ ਸਾਰੇ ਪਾਸੇ ਆਪਾਂ ਖਬਰਾਂ ਦੇਖ ਰਹੇ ਹਾਂ, ਤੇ ਉਹਦੇ ਵਾਸਤੇ ਅਸੀਂ ਇਹ ਇਕੱਠ ਕੀਤਾ ਹੈਗਾ ਕਿ ਤਾਂ ਕਿ ਅਸੀਂ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ ਕਿ ਉੱਥੇ ਜਿਹੜੇ ਕਤਲੇਆਮ ਹਿੰਦੂਆਂ ਦੇ ਹੋ ਰਹੇ ਨੇ, ਉਹਨੂੰ ਰੋਕਿਆ ਜਾਵੇ। ਸਾਡੀ ਇਹੀ ਸਰਕਾਰ ਅੱਗੇ ਮੰਗ ਹੈ ਕਿ ਉੱਥੇ ਆਪਣਾ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਵੈਸੇ ਲਗਾਤਾਰ ਸਰਕਾਰ ਕਰ ਰਹੀ ਹੈ, ਉੱਥੇ ਸੰਪਰਕ ਵਿੱਚ ਹੈ ਉੱਥੇ ਸਰਕਾਰ ਦੇ ਨਾਲ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਘੱਟ ਹੈ, ਉਹਨੂੰ ਹੋਰ ਜ਼ਿਆਦਾ ਜਿੰਨੀ ਵੀ ਤੇਜ਼ੀ ਦੇ ਨਾਲ ਉੱਥੇ ਜਿਹੜੀ ਕਤਲੇਆਮ ਹੈ ਉਹਨੂੰ ਰੋਕਿਆ ਜਾਵੇ। ਇਸ ਲਈ ਅਸੀਂ ਸਾਰੀ ਇੱਥੇ ਸੰਸਥਾਵਾਂ ਜਿੰਨੀਆਂ ਸਾਡੀਆਂ ਹੈਗੀਆਂ ਧਾਰਮਿਕ ਸੰਸਥਾਵਾਂ, ਅਸੀਂ ਇਕੱਠੀਆਂ ਹੋਈਆਂ, ਉਹਦੇ ਅਸੀਂ ਇੱਕ ਝੰਡੇ ਥੱਲੇ ਹੋ ਕੇ ਅਸੀਂ ਇਹ ਰੋਸ ਮਾਰਚ ਕੱਢ ਰਹੇ ਹਾਂ।
ਤਾਂ ਕੋਈ ਮੈਮੋਰੈਂਡਮ ਵੀ ਦਿੱਤਾ ਜਾਣਾ?
ਹਾਂ, ਮੈਮੋਰੰਡਮ ਜਿਹੜਾ ਅਸੀਂ ਦੇ ਰਹੇ ਹਾਂ ਜੀ, ਉਹ ਐਸਡੀਐਮ ਸਾਹਿਬ ਨੂੰ ਦੇ ਰਹੇ ਹਾਂ ਤਾਂ ਕਿ ਸਾਡੀ ਆਵਾਜ਼ ਪ੍ਰਧਾਨ ਮੰਤਰੀ ਤੱਕ ਪਹੁੰਚਾਈ ਜਾ ਸਕੇ, ਤਾਂ ਕਿ ਉਹ ਜਿਹੜੇ ਬੰਗਲਾਦੇਸ਼ ਦੇ ਵਿੱਚ ਆਪਣੀ ਉਹ ਜੋ ਵੀ ਉਹਨਾਂ ਨੂੰ ਠੀਕ ਲੱਗੇ ਉਹ ਕਰਨ, ਕਾਰਵਾਈ ਕਰਨ ਤੇ ਉੱਥੇ ਜਿਹੜੇ ਹਿੰਦੂਆਂ ਦੇ ਕਤਲੇਆਮ ਹੋ ਰਿਹਾ ਉਹਨੂੰ ਰੋਕਿਆ ਜਾਵੇ।
ਤਾਂ ਰੋਸ ਮਾਰਚ ਰਾਹੀਂ ਜਿਹੜਾ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ?
ਬਿਲਕੁਲ ਜੀ ਬਿਲਕੁਲ, ਜਿਹੜੀ ਅਸੀਂ ਰੋਸ ਮਾਰਚ ਕੀਤਾ ਸੀ, ਆਪਣੇ ਹਿੰਦੂ ਧਰਮ ਦੇ ਜਿਹੜੇ ਹੈਗੇ ਸਨਾਤਨੀ ਸਾਰਿਆਂ ਨੂੰ ਕਹਿ ਰਹੇ ਵੀ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ, ਸਾਰਿਆਂ ਨੂੰ ਪਤਾ ਲੱਗੇ। ਕਈ ਵਾਰ ਤਾਂ ਮੇਰੀ ਗੱਲ ਹੋਈ ਹੈ, ਕਈ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਬੰਗਲਾਦੇਸ਼ ਵਿੱਚ ਕੀ ਹੋ ਰਿਹਾ। ਕੁਝ ਬੰਦੇ ਕਹਿੰਦੇ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਾਫੀ ਹਾਲਾਤ ਮਾੜੇ ਨੇ ਉੱਥੇ ਹਿੰਦੂਆਂ ਦੇ, ਆਪਣੇ ਭਾਈਚਾਰੇ ਦੇ ਲੋਕ ਕਾਫੀ ਔਖੇ ਨੇ ਉੱਥੇ। ਉੱਥੇ ਧੀਆਂ ਭੈਣਾਂ ਨਾਲ ਹਵਸ ਦਾ ਸ਼ਿਕਾਰ ਹੋ ਰਹੇ ਨੇ ਉੱਥੇ, ਤੇ ਛੋਟੇ ਛੋਟੇ ਬੱਚਿਆਂ ਨੂੰ ਉੱਥੇ ਮਾਰਿਆ ਜਾ ਰਿਹਾ ਹੈਗਾ, ਘਰ ਫੂਕੇ ਜਾ ਰਹੇ ਨੇ, ਮੰਦਰ ਤੋੜੇ ਜਾ ਰਹੇ ਨੇ। ਲਗਾਤਾਰ ਉੱਥੇ ਰਿਪੋਰਟਾਂ ਸਾਡੇ ਕੋਲ ਮੀਡੀਆ ਦੇ ਵਿੱਚ ਆ ਰਹੀਆਂ ਨੇ।
ਤਾਂ ਪੰਜਾਬ ਦੇ
ਇਹ ਮੁੱਦੇ ਤਾਂ ਜਿਹੜੇ ਵੀ ਹੈਗੇ, ਕੋਈ ਵੀ ਅਸੀਂ ਕਹਿੰਦੇ ਇਨਸਾਨੀਅਤ ਦਾ ਕੋਈ ਦੁਸ਼ਮਣ ਹੈ, ਉਹ ਨਹੀਂ ਹੋਣਾ ਚਾਹੀਦਾ। ਇਨਸਾਨੀਅਤ ਸਭ ਤੋਂ ਪਹਿਲਾਂ ਹੈ ਜੀ, ਧਰਮ ਵੀ ਆਪਣੀ ਜਗ੍ਹਾ ਹੈਗਾ, ਪਰ ਇਨਸਾਨੀਅਤ ਪਹਿਲਾਂ ਹੈ। ਜਿੱਥੇ ਲੋਕ ਧਰਮ ਦੇ ਨਾਂ ਤੇ ਇਨਸਾਨੀਅਤ ਨੂੰ ਖਤਮ ਕਰਦੇ ਨੇ, ਅਸੀਂ ਉਹਦੇ ਖਿਲਾਫ ਆ। ਜਿਹੜੇ ਇੱਕ ਧਰਮ ਦੇ ਨਾਂ ਤੇ ਕਿਸੇ ਦਾ ਕਤਲ ਕਰ ਦੇਣਾ, ਉਹ ਸਭ ਤੋਂ ਵੱਡੀ ਅਸੀਂ ਸੋਚਦੇ ਹਾਂ ਵੀ ਇਨਸਾਨੀਅਤ ਦਾ ਕਤਲ ਹੈ ਉਹ। ਇੱਕ ਭਵਾਨੀ ਮਾਤਾ ਮੰਦਿਰ ਦੇ ਮਾਤਾ ਰਾਣੀ ਦੇ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ। ਸਾਰੇ ਸ਼ਹਿਰ ਦੇ ਵਿੱਚੋਂ ਅਸੀਂ ਲੰਘਦੇ ਹੋਏ ਵਾਪਸ ਭਵਾਨੀ ਮਾਤਾ ਮੰਦਿਰ ਅਸੀਂ ਇੱਥੇ ਆਏ ਹਾਂ ਜੀ। ਤੇ ਸਾਡਾ ਜਿਹੜਾ ਰੋਸ ਮਾਰਚ ਹੈ ਬਹੁਤ ਹੀ ਵਧੀਆ, ਬਹੁਤ ਲੋਕਾਂ ਨੂੰ ਸਹਿਯੋਗ ਦਿੱਤਾ ਹੈ। ਸਾਰੀਆਂ ਸੰਸਥਾਵਾਂ ਸਾਡੀਆਂ ਇਕੱਠੀਆਂ ਹੋਈਆਂ ਨੇ, ਸਾਰੀਆਂ ਸੰਸਥਾਵਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਪਹੁੰਚੇ ਨੇ। ਸਾਰਿਆਂ ਨੇ ਇੱਕ ਦੂਸਰੇ ਨੂੰ ਸਹਿਯੋਗ ਬੁਲਾ ਕੇ ਵੀ ਆਪਾਂ ਇੱਥੇ ਇੱਕ ਝੰਡੇ ਥੱਲੇ ਇਕੱਠੇ ਹੋਣਾ ਹੈਗਾ। ਬਹੁਤ ਵੱਡਾ ਸਾਡਾ ਜਿਹੜਾ ਹੈ ਰੋਸ ਮਾਰਚ ਹੋਇਆ ਹੈਗਾ, ਸ਼ਹਿਰ ਦੇ ਵਿੱਚ ਅਸੀਂ ਨਿਕਲਿਆ।
ਦੇਖੋ ਜੀ, ਅਸੀਂ ਫਿਰ ਕੋਸ਼ਿਸ਼ ਕਰਾਂਗੇ ਲਗਾਤਾਰ। ਅਸੀਂ ਸਨਾਤਨ ਸਭਾ ਦੇ ਅਸੀਂ ਇੱਕ ਗਠਨ ਕੀਤਾ ਹੈਗਾ। ਸਾਡੀ ਸਲਾਹ ਵੀ ਹਰ ਮਹੀਨੇ ਅਸੀਂ ਇੱਕ ਮੀਟਿੰਗ ਰੱਖਾਂਗੇ, ਸਾਰੇ ਸ਼ਹਿਰ ਨੂੰ ਅਸੀਂ ਜਿੰਨੀ ਵੀ ਸਨਾਤਨੀ ਨੂੰ ਜੋੜਾਂਗੇ ਨਾਲ, ਤਾਂ ਕਿ ਅਸੀਂ ਸਨਾਤਨ ਜੋ ਵੀ ਕਿਸੇ ਤਰ੍ਹਾਂ ਕੋਈ ਦਿੱਕਤ ਆਉਂਦੀ ਹੈ, ਅਸੀਂ ਉਹਦਾ ਹੱਲ ਕੱਢ ਸਕੀਏ, ਉਹਦੀ ਸਹਾਇਤਾ ਕਰ ਸਕੀਏ।
ਅੱਜ ਭਵਾਨੀਗੜ੍ਹ ਵਿਖੇ ਸਨਾਤਨ ਮਹਾਸਭਾ ਵੱਲੋਂ ਬੰਗਲਾਦੇਸ਼ ਵਿਖੇ ਹਿੰਦੂਆਂ ਤੇ ਹੋ ਰਹੇ ਹਮਲਿਆਂ ਦੇ ਖਿਲਾਫ ਭਾਰਤ ਸਰਕਾਰ ਨੂੰ ਇੱਕ ਮੈਮੋਰੰਡਮ ਦਿੰਦਿਆਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਭਵਾਨੀ ਮਾਤਾ ਮੰਦਿਰ ਤੋਂ ਚੱਲ ਕੇ ਗਊਸ਼ਾਲਾ ਚੌਂਕ ਬਾਜ਼ਾਰ ਦੇ ਵਿੱਚੋਂ ਹੁੰਦਾ ਹੋਇਆ, ਟਰੱਕ ਦੁੰਨੇ ਤੋਂ ਹੁੰਦਾ ਹੋਇਆ ਐਂਡ ਭਵਾਨੀ ਮਾਤਾ ਮੰਦਿਰ ਦੇ ਵਿੱਚ ਜਾ ਕੇ ਖਤਮ ਹੋਇਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਹਿੰਦੂ ਭਾਈਚਾਰੇ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸੇ ਤਹਿਤ ਅਸੀਂ ਵੀ ਬ੍ਰਾਹਮਣ ਸਭਾ ਵੱਲੋਂ ਉਸ ਘਟਨਾ ਦੀ ਜੋ ਬੰਗਲਾਦੇਸ਼ ਦੇ ਵਿੱਚ ਹੋ ਰਹੀ ਹੈ, ਉਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਨਾਲ ਹੀ ਅਸੀਂ ਕਹਿੰਦੇ ਹਾਂ ਕਿ ਭਾਰਤ ਸਰਕਾਰ ਨੂੰ ਇਸ ਲਈ ਪਹਿਲ ਕਦਮੀ ਕਰਨੀ ਚਾਹੀਦੀ ਹੈ ਕਿ ਹਿੰਦੂਆਂ ਦੀ ਸੁਰੱਖਿਆ ਲਈ ਪਹਿਲ ਕਦਮੀ ਕਰੇ। ਇਸੇ ਸੰਬੰਧ ਦੇ ਵਿੱਚ ਸਾਡੇ ਨਾਲ ਅੱਜ ਬ੍ਰਾਹਮਣ ਸਭਾ ਦੇ ਜਨਰਲ ਸਕੱਤਰ ਡਾਕਟਰ ਰਿੰਪੀ ਸ਼ਰਮਾ ਜੀ ਨੇ, ਉਹਨਾਂ ਦੇ ਵੀ ਵਿਚਾਰ ਇਸ ਸੰਬੰਧੀ ਜਾਣਨਾ ਚਾਹਾਂਗੇ। ਹਾਂਜੀ, ਕੀ ਕਹੋਗੇ ਡਾਕਟਰ ਸਾਹਿਬ?
ਜੋ ਬੰਗਲਾਦੇਸ਼ ਦੇ ਵਿੱਚ ਬਹੁਤ ਉਹਦੀ ਪੁਰਜ਼ੋਰ ਨਿੰਦਿਆ ਕਰਦਾ ਅਤੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, ਆਪਣੇ ਜੋ ਵੀ ਕਾਰਵਾਈ ਹੈ, ਕਦਮ ਉਠਾਉਣ।
ਹਾਂਜੀ, ਜੋ ਅੱਜ ਇਕੱਠ ਹੋਇਆ ਹੈ, ਸਨਾਤਨ ਸਾਰੇ ਭਵਾਨੀਗੜ੍ਹ ਦਾ ਬਹੁਤ ਚੰਗਾ ਇਕੱਠ ਹੋਇਆ ਹੈ। ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਜੋ ਐਸੀਆਂ ਘਟਨਾਵਾਂ ਹੁੰਦੀਆਂ ਨੇ, ਧਰਮ ਦੇ ਖਿਲਾਫ ਹੁੰਦੀਆਂ ਨੇ, ਕਿਸੇ ਦੇ ਵੀ ਧਰਮ ਦੇ ਖਿਲਾਫ ਹੁੰਦੀਆਂ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਕਿ ਹਰੇਕ ਬੰਦਾ ਆਪਣੇ ਧਰਮ ਦੀ ਰੱਖਿਆ ਕਰ ਸਕੇ। ਤੇ ਅੱਜ ਜੋ ਇਕੱਠ ਹੋਇਆ ਹੈ, ਉਹਨਾਂ ਲਈ ਅਸੀਂ ਬਹੁਤ ਧੰਨਵਾਦੀ ਹਾਂ ਤੇ ਭਾਰਤ ਸਰਕਾਰ ਨੂੰ ਅਸੀਂ ਇਸ ਚੀਜ਼ ਦਾ ਮੈਸੇਜ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਆਪਣੇ ਮੁੱਦੇ ਉੱਥੇ ਜਿਹੜੇ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਅੱਤਿਆਚਾਰ ਹੋ ਰਹੇ ਨੇ ਜਾਂ ਬੰਗਲਾਦੇਸ਼ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਬੇਪੱਤ ਹੋ ਰਹੀ ਹੈ, ਉੱਥੇ ਕੁਛ ਨਾ ਕੁਛ ਆਪਦੀ ਕਾਰਵਾਈ ਕਰਕੇ ਉਸ ਨੂੰ ਮਤਲਬ ਕਿ ਨਿਬੇੜਾ ਕਰਨ ਦੀ ਕੋਸ਼ਿਸ਼ ਕਰਨ।
ਬਹੁਤ ਖੁਸ਼ੀ ਦੀ ਗੱਲ ਹੋਈ ਜੀ ਵੀ ਸਨਾਤਨ ਧਰਮ ਜਾਗਿਆ। ਸਾਡਾ ਭਾਈਚਾਰਾ ਇੱਕ ਹੋਣ ਦੀ ਬਹੁਤ ਲੋੜ ਹੈਗੀ। ਜੋ ਬਾਹਰ ਇਹ ਧੱਕਾ ਹੋ ਰਿਹਾ ਹੈ, ਇਹ ਉਹਨਾਂ ਦੇ ਇੱਕ ਨਾ ਹੋਣ ਕਾਰਨ ਦਾ ਹੀ ਰਿਜ਼ਲਟ ਹੈ। ਜਦੋਂ ਤੱਕ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਇੱਕ ਭਾਈਚਾਰੇ ਨਾਲ ਖੜ੍ਹਦੇ ਨਹੀਂ ਹੈਗੇ, ਉਦੋਂ ਤੱਕ ਇਹ ਸਿਸਟਮ ਚੱਲਦਾ ਰਹਿਣਾ ਹੈ। ਦੂਜੀ ਗੱਲ, ਬੇਨਤੀ ਇਹ ਹੈ ਸਰਕਾਰਾਂ ਨੂੰ ਵੀ ਜਿੱਥੇ ਸਾਡੇ ਧੱਕਾ ਹੁੰਦਾ ਹੈਗਾ, ਉਹ ਸਾਡੇ ਨੂੰ ਆ ਕੇ ਰੋਕਣ ਧੱਕੇ ਨੂੰ। ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈਗਾ ਉੱਥੇ। ਇਹ ਮੋਦੀ ਹੋਣਾਂ ਨੂੰ ਚਾਹੀਦਾ ਵੀ ਹਾਂ ਵੀ ਆਪਦੀ।